ਇਸ ਵੇਲੇ ਦੀ ਖਬਰ ਨਵੀਂ ਦਿੱਲੀ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦਿੱਲੀ ਹਾਈ ਕੋਰਟ ਦੇ ਜੱਜ ਦੇ ਘਰ ਮਿਲੀ ਨਕਦੀ ਨੂੰ ਲੈ ਕੇ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਤੁਹਾਨੂੰ ਦੱਸ ਦਈਏ ਕਿ ਦਰਅਸਲ ਚੌਦਾਂ ਮਾਰਚ ਨੂੰ ਦਿੱਲੀ ਹਾਈ ਕੋਰਟ ਦੇ ਇੱਕ ਜੱਜ ਦੇ ਘਰ ਅੱਗ ਲੱਗਣ ਦੀ ਖਬਰ ਸਾਹਮਣੇ ਆਈ ਤੇ ਉਸ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ ਟੀਮਾਂ ਜਦੋਂ ਮੌਕੇ ਤੇ ਪਹੁੰਚਦੀਆਂ ਨੇ ਤਾਂ ਫਾਇਰ ਬ੍ਰਿਗੇਡ ਦੀਆਂ ਟੀਮਾਂ ਦਾ ਕਹਿਣਾ ਹੁੰਦਾ ਹੈ ਕਿ ਜੱਜ ਦੇ ਘਰ ਵੱਡੀ ਗਿਣਤੀ ਦੇ ਵਿੱਚ ਨਕਦੀ ਪਈ ਹੁੰਦੀ ਹੈ ਤੇ ਨਕਦੀ ਸੜ ਕੇ ਸੁਆਹ ਹੋ ਜਾਂਦੀ ਹੈ, ਤੇ ਜਿਸ ਤੋਂ ਬਾਅਦ ਇਹ ਪੂਰਾ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਜਾਂਦਾ ਹੈ। ਤੇ ਹੁਣ ਸੁਪਰੀਮ ਕੋਰਟ ਦੇ ਵੱਲੋਂ ਵੀ ਇਸ ਪੂਰੇ ਮਾਮਲੇ ਦੇ ਵਿੱਚ ਜਿਹੜੀ ਰਿਪੋਰਟ ਬਣਾਈ ਗਈ ਸੀ ਤਾਂ ਉਹ ਰਿਪੋਰਟ ਜਨਤਕ ਕਰ ਦਿੱਤੀ ਗਈ ਹੈ ਤੇ ਨਾਲ ਦੀ ਨਾਲ ਉਹ ਵੀਡੀਓ ਵੀ ਸਾਂਝੀ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਜੱਜ ਦੇ ਘਰ ਦੇ ਅੰਦਰ ਨਕਦੀ ਪਈ ਹੋਈ ਸਾਫ਼ ਦਿਖਾਈ ਦੇ ਰਹੀ ਹੈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜੱਜ ਦੇ ਘਰ ਦੇ ਵਿੱਚ ਨਕਦੀ ਜਿਹੜੀ ਹੈ ਉਹ ਖਿਲਰੀ ਪਈ ਹੈ। ਪੰਜ ਪੰਜ ਸੌ ਦੇ ਨੋਟ ਜਿਹੜੇ ਨੇ ਉਹ ਸੜ ਕੇ ਸੁਆਹ ਹੋ ਚੁੱਕੇ ਨੇ। ਇਹ ਉਸ ਸਮੇਂ ਦੀ ਤਸਵੀਰ ਹੈ ਜਦੋਂ ਜੱਜ ਦੇ ਘਰ ਅੱਗ ਲੱਗਦੀ ਹੈ। ਤਾਂ ਚੌਦਾਂ ਮਾਰਚ ਦੇ ਇਹ ਪੂਰਾ ਘਟਨਾਕ੍ਰਮ ਹੈ ਜਦੋਂ ਚੌਦਾਂ ਮਾਰਚ ਨੂੰ ਜੱਜ ਦੇ ਘਰ ਅੱਗ ਲੱਗਦੀ ਹੈ। ਜੱਜ ਜਸ਼ਵੰਤ ਵਰਮਾ ਨੇ ਜਿਨ੍ਹਾਂ ਦੇ ਘਰ ਦੇ ਅੰਦਰ ਅੱਗ ਲੱਗਦੀ ਹੈ ਤੇ ਉਸ ਤੋਂ ਬਾਅਦ ਜਦੋਂ ਫਾਇਰ ਬ੍ਰਿਗੇਡ ਦੇ ਕਰਮਚਾਰੀ ਪਹੁੰਚਦੇ ਨੇ ਤਾਂ ਅੱਗ ਤੇ ਕਾਬੂ ਪਾਇਆ ਜਾਂਦਾ ਹੈ। ਜਦੋਂ ਕਰਮਚਾਰੀ ਅੰਦਰ ਪਹੁੰਚਦੇ ਨੇ ਤਾਂ ਹੈਰਾਨ ਰਹਿ ਜਾਂਦੇ ਨੇ, ਕਿਉਂਕਿ ਪੰਜ ਪੰਜ ਸੌ ਦੇ ਨੋਟਾਂ ਦੇ ਨਾਲ ਭਰੇ ਹੋਏ ਪੰਜ ਤੋਂ ਛੇ ਬੋਰੇ ਜਿਹੜਾ ਨੇ ਉਹਨਾਂ ਨੂੰ ਮਿਲਦੇ ਨੇ, ਜਿਹੜੇ ਨੋਟ ਅੱਧੇ ਜਲੇ ਹੁੰਦੇ ਨੇ। ਤੇ ਉਸ ਤੋਂ ਬਾਅਦ ਇਹ ਪੂਰਾ ਮਾਮਲਾ ਸੁਪਰੀਮ ਕੋਰਟ ਤੱਕ ਜਾਂਦਾ ਹੈ। ਸੁਪਰੀਮ ਕੋਰਟ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਦੇ ਹੁਕਮ ਦੇ ਦਿੱਤੇ ਜਾਂਦੇ ਨੇ ਤੇ ਜਦੋਂ ਕੱਲ ਰਾਤ ਉਹ ਜਾਂਚ ਰਿਪੋਰਟ ਸੁਪਰੀਮ ਕੋਰਟ ਪਹੁੰਚਦੀ ਹੈ ਤਾਂ ਸੁਪਰੀਮ ਕੋਰਟ ਦੇ ਵੱਲੋਂ ਇਹ ਰਿਪੋਰਟ ਜਿਹੜੀ ਹੈ ਉਹ ਜਨਤਕ ਕਰ ਦਿੱਤੀ ਗਈ ਹੈ ਤੇ ਜਿਹੜੀਆਂ ਤਸਵੀਰਾਂ ਇਸ ਰਿਪੋਰਟ ਦੇ ਨਾਲ ਅਟੈਚ ਕੀਤੀਆਂ ਗਈਆਂ ਨੇ ਤਾਂ ਉਹ ਵੀਡੀਓਜ਼ ਵੀ ਜਨਤਕ ਕਰ ਦਿੱਤੀਆਂ ਜਾਂਦੀਆਂ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਉਹੀ ਤਸਵੀਰਾਂ ਨੇ ਜਿਹੜੀਆਂ ਜੱਜ ਦੇ ਘਰ ਅੰਦਰ ਦੀਆਂ ਨੇ, ਜੱਜ ਜਸ਼ਵੰਤ ਵਰਮਾ ਦੇ ਘਰ ਦੇ ਅੰਦਰ ਦੀਆਂ ਉਸ ਸਮੇਂ ਦੀਆਂ ਤਸਵੀਰਾਂ ਨੇ ਜਦੋਂ ਉਹਨਾਂ ਦੇ ਘਰ ਅੱਗ ਲੱਗਦੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਫਾਇਰ ਬ੍ਰਿਗੇਡ ਦੇ ਕਰਮਚਾਰੀ ਜਿਹੜਾ ਨੇ ਉਹ ਨੋਟਾਂ ਨੂੰ ਜਿਹੜਾ ਨੇ ਉਹ ਸਾਫ਼ ਕਰ ਰਹੇ ਨੇ। ਪੰਜ ਪੰਜ ਸੌ ਦੇ ਨੋਟਾਂ ਦੀਆਂ ਭਰੀਆਂ ਹੋਈਆਂ ਪੰਜ ਤੋਂ ਛੇ ਬੋਰੀਆਂ ਜਿਹੜੀਆਂ ਨੇ ਉਹ ਦੱਸੀਆਂ ਜਾ ਰਹੀਆਂ ਨੇ। ਤੇ ਉਧਰ ਜੇਕਰ ਜੱਜ ਸਾਹਿਬ ਦੀ ਗੱਲ ਕਰੀਏ ਤਾਂ ਜੱਜ ਜਸ਼ਵੰਤ ਵਰਮਾ ਦਾ ਕਹਿਣਾ ਹੈ ਕਿ ਉਹਨਾਂ ਨੂੰ ਨਜਾਇਜ਼ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਕਦੀ ਵੀ ਦੇਖਿਆ ਜਾਵੇ ਤਾਂ ਨੋਟ ਖੁੱਲੇ ਏਰੀਏ ਦੇ ਵਿੱਚ ਨਹੀਂ ਰੱਖੇ ਜਾਂਦੇ। ਤਾਂ ਉਹਨਾਂ ਨੇ ਕਿਹਾ ਕਿ ਜੇਕਰ ਮੇਰੇ ਨੋਟ ਹੁੰਦੇ ਜਾਂ ਫਿਰ ਮੇਰੇ ਘਰ ਅਜਿਹੀ ਕੋਈ ਚੀਜ਼ ਪਈ ਹੁੰਦੀ ਤਾਂ ਮੈਂ ਇਹ ਸਮਾਨ ਚੱਕ ਕੇ ਬਾਹਰ ਰੱਖਣਾ ਸੀ, ਪਰ ਇਹ ਸਮਾਨ ਮੇਰੇ ਘਰ ਦੇ ਖੁੱਲੇ ਹਿੱਸੇ ਦੇ ਵਿੱਚ ਪਿਆ ਸੀ। ਤਾਂ ਇੱਥੋਂ ਸਮਝ ਆਉਂਦਾ ਹੈ ਕਿ ਮੈਨੂੰ ਫਸਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਕੀਤੀਆਂ ਜਾ ਰਹੀਆਂ ਨੇ। ਤਾਂ ਬੇਹੱਦ ਸੰਵੇਦਨਸ਼ੀਲ ਮਾਮਲਾ ਪੂਰਾ ਬਣ ਜਾਂਦਾ ਹੈ ਜਦੋਂ ਅਜਿਹੀਆਂ ਤਸਵੀਰਾਂ ਕਿਤੋਂ ਸਾਹਮਣੇ ਆਣ।
ਤਾਂ ਤਸਵੀਰਾਂ ਜਿਹੜੀਆਂ ਨੇ ਇਹ ਚੌਦਾਂ ਮਾਰਚ ਦੀਆਂ ਨੇ, ਜਿਹੜੀਆਂ ਹੁਣ ਸੁਪਰੀਮ ਕੋਰਟ ਦੇ ਵੱਲੋਂ ਜਨਤਕ ਕੀਤੀਆਂ ਗਈਆਂ ਨੇ। ਤਾਂ ਨੋਟ ਜਿਹੜੇ ਨੇ ਪੂਰੇ ਤਰੀਕੇ ਦੇ ਨਾਲ ਜਦੋਂ ਫਾਇਰ ਬ੍ਰਿਗੇਡ ਦੀਆਂ ਟੀਮਾਂ ਅੱਗ ਦੇ ਉੱਤੇ ਕਾਬੂ ਪਾਉਂਦੀਆਂ ਨੇ ਤਾਂ ਗਿੱਲੇ ਹੋ ਚੁੱਕੇ ਨੇ ਤੇ ਅੱਧੇ ਸੜੇ ਹੋਏ ਨੋਟ ਨੇ। ਤੇ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਪੁੱਛ ਪੜਤਾਲ ਵੀ ਕੀਤੀ ਜਾਏਗੀ ਜੱਜ ਤੋਂ, ਤੇ ਇੰਨੇ ਪੈਸੇ ਆਏ ਤਾਂ ਆਏ ਕਿੱਥੋਂ, ਕਿਉਂਕਿ ਪੰਜ ਤੋਂ ਚਾਰ ਬੋਰੀਆਂ ਜਿਹੜੀਆਂ ਨੇ ਉਹ ਭਰੀਆਂ ਹੋਈਆਂ ਪੰਜ ਪੰਜ ਸੌ ਦੇ ਨੋਟਾਂ ਦੀਆਂ ਦੱਸੀਆਂ ਜਾ ਰਹੀਆਂ ਨੇ। ਤਾਂ ਬੇਹੱਦ ਚਿੰਤਾਜਨਕ ਇਹ ਪੂਰਾ ਮਾਮਲਾ ਬਣ ਜਾਂਦਾ ਹੈ, ਕਿਉਂਕਿ ਨਿਆਇਧੀਸ਼ ਜਿਹੜੇ ਕਹੇ ਜਾਂਦੇ ਨੇ ਜੱਜ, ਤੇ ਜੱਜ ਦਾ ਕੰਮ ਹੁੰਦਾ ਇਨਸਾਫ ਦੇਣਾ, ਤੇ ਜੇਕਰ ਜੱਜ ਦੇ ਘਰ ਤੋਂ ਇੱਡੀ ਵੱਡੇ ਰਕਮ ਜਿਹੜੀ ਆ ਬਰਾਮਦ ਹੁੰਦੀ ਹੈ ਤਾਂ ਕਿਤੇ ਨਾ ਕਿਤੇ ਵੱਡੇ ਸਵਾਲ ਜ਼ਰੂਰ ਖੜੇ ਹੋ ਜਾਂਦੇ ਨੇ। ਤਾਂ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਜਿਹੜੀ ਆ ਹੋਰ ਸ਼ੁਰੂ ਕਰ ਦਿੱਤੀ ਗਈ ਹੈ, ਪਰ ਜਿਹੜੀ ਅੱਗ ਲੱਗਣ ਦੀ ਘਟਨਾ ਤੋਂ ਬਾਅਦ ਇਹ ਗੱਲ ਨਿਕਲ ਕੇ ਸਾਹਮਣੇ ਆਈ ਸੀ ਕਿ ਵੱਡੀ ਗਿਣਤੀ 'ਚ ਨਕਦੀ ਬਰਾਮਦ ਹੋਈ ਹੈ, ਤਾਂ ਉਸ ਪੂਰੇ ਮਾਮਲੇ ਦੇ ਵਿੱਚ ਜਾਂਚ ਦੇ ਹੁਕਮ ਸੁਪਰੀਮ ਕੋਰਟ ਦੇ ਵੱਲੋਂ ਦਿੱਤੇ ਗਏ। ਤਾਂ ਹੁਣ ਸੁਪਰੀਮ ਕੋਰਟ ਦੇ ਦੇ ਵੱਲੋਂ ਜਿਹੜੀ ਰਿਪੋਰਟ ਸੁਪਰੀਮ ਕੋਰਟ 'ਚ ਭੇਜੀ ਗਈ ਸੀ ਤਾਂ ਉਹ ਰਿਪੋਰਟ ਜਨਤਕ ਕਰ ਦਿੱਤੀ ਗਈ ਹੈ, ਤੇ ਨਾਲ ਦੀ ਨਾਲ ਜੋ ਵੀਡੀਓ ਸਬੂਤ ਦੇ ਤੌਰ ਤੇ ਅਟੈਚ ਕਰਕੇ ਭੇਜੀ ਗਈ ਸੀ ਤਾਂ ਉਹ ਵੀਡੀਓ ਵੀ ਜਨਤਕ ਕਰ ਦਿੱਤੀ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਨਾਲ ਦੀ ਵਿੰਡੋ ਦੇ ਵਿੱਚ, ਤਸਵੀਰਾਂ ਜੱਜ ਸਾਹਿਬ ਦੇ ਘਰ ਦੇ ਅੰਦਰ ਦੀਆਂ ਨੇ, ਜਿਸ ਦੇ ਵਿੱਚ ਪੰਜ ਪੰਜ ਸੌ ਦੇ ਨੋਟ ਅੱਧ ਜਲੇ ਹੋਏ ਕੰਡੀਸ਼ਨ ਦੇ ਵਿੱਚ ਪਾਏ ਜਾਂਦੇ ਨੇ।